ਦੇਖੋ, ਮੈਂ ਤਾਂ ਕੁਛ ਨਹੀਂ ਦੇਖਦਾ, ਜਨਤਾ ਦੇਖਦੀ ਪਈ ਮੇਰੇ ਵੱਲ। ਸਾਰਾ ਕੁਝ ਜਨਤਾ ਨੇ ਕੀਤਾ, ਮੈਂ ਕੁਛ ਨਹੀਂ ਕੀਤਾ। ਮੈਨੂੰ ਤਾਂ ਪਤਾ ਵੀ ਨਹੀਂ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਸਾਰਾ ਕੁਝ ਕਰ ਗਈ ਜਨਤਾ। ਦੇਖੋ, ਮੈਂ ਰੱਬ ਦਾ ਨਾਮ ਲਊਂਗਾ, ਉਸ ਤੋਂ ਬਾਅਦ ਆਪਾਂ ਸਾਰੀਆਂ ਗੱਲਾਂ ਖੁੱਲ੍ਹ ਕੇ ਕਰਾਂਗੇ, ਦਿਲ ਖੋਲ੍ਹ ਕੇ ਗੱਲਾਂ ਕਰਾਂਗੇ, ਕਿਉਂਕਿ ਇੱਥੇ ਵੈਸਟ ਵਿੱਚ ਐਮਪੀ ਵੀ ਜਿੱਤਿਆ, ਐਮਐਲਏ ਵੀ ਜਿੱਤਿਆ, ਕੌਂਸਲਰ ਵੀ ਜਿੱਤੇ, ਕਿਸੇ ਨੇ ਕੋਈ ਹਾਲ ਨਹੀਂ ਕੀਤਾ। ਸੋ ਪਹਿਲਾਂ ਰੱਬ ਦਾ ਨਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ, ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼। ਜੈ ਮਸੀਹ ਦੀ, ਧੰਨ ਕਬੀਰ, ਜੈ ਕਬੀਰ। ਔਰ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚੇ ਦਰਬਾਰ ਕੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ੋ। ਜੈਕਾਰਾ ਭੋਲੇ ਭੰਡਾਰੀ, ਜੈਕਾਰਾ ਪੀਰਾ ਫਕੀਰਾ ਦਰਬਾਰ
ਕੀ ਜੈ।
ਦੇਖੋ ਜੀ, ਵੱਡੇ ਵੱਡੇ ਜਿਹੜੇ ਕੰਮ ਹੁੰਦੇ ਆ, ਇਹ ਇਕੱਲੇ ਕਦੀ ਨਹੀਂ ਕੋਈ ਕਰ ਸਕਦਾ। ਇਹ ਜਨਤਾ ਹੀ ਹੈ ਜਿਹੜੀ ਕਰਦੀ ਪਈ। ਮੇਰਾ ਮੋਟਰਸਾਈਕਲ ਖਰਾਬ ਸੀਗਾ, ਭਾਜੀ ਨੇ ਠੀਕ ਕਰਾ ਕੇ ਦਿੱਤਾ। ਹੁਣ ਮੇਰੇ ਕੁੜਤੇ 1200 ਰੁਪਏ ਦੇ ਬਣੇ ਪਏ ਆ, ਉਹ ਵੀ ਜਨਤਾ ਨੇ ਪਾਏ। ਆ ਚਸ਼ਮਾ ਮਿੰਟੂ ਐਨਕਾਂ ਵਾਲੇ ਹੈਗੇ, ਉਹਨਾਂ ਨੇ ਦਿੱਤਾ। ਆ ਟੋਪੀ ਮੈਨੂੰ ਉੱਥੋਂ ਚੰਡੀਗੜ੍ਹ ਤੋਂ ਮਿਲੀ ਹੈ ਜੀ। ਠੀਕ ਹੈ ਜੀ, ਸਾਰੇ ਲੋਕ ਮੇਰੇ ਨਾਲ ਬਹੁਤ ਸੇਵਾ ਕਰ ਰਹੇ ਆ। ਜਿਹੜੇ ਫੁੱਲ ਹੁਣ ਭਾਜੀ ਨੇ ਲੈ ਕੇ ਮੇਰੇ ਗਲ 'ਚ ਪਾਏ ਆ, ਤੇ ਇਹ ਸਾਡੇ ਪਰਮਾਨੈਂਟ ਪਏ ਰਹਿਣੇ ਚਾਹੀਦੇ ਆ। ਤੇ ਅਸੀਂ ਜਿੱਤਾਂਗੇ, ਜੰਗ ਜਾਰੀ ਰੱਖੀ ਆ, ਤੇ ਵੈਸਟ ਵਿੱਚ ਆਪਾਂ ਇਦਾਂ ਦੇ ਕੰਮ ਕਰਕੇ ਦਿਖਾਵਾਂਗੇ ਕਿ ਦੁਨੀਆ ਨੂੰ ਪਤਾ ਲੱਗ ਜਾਏਗਾ, ਪੂਰੇ ਦੇਸ਼ ਵਿਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਕ ਡੰਕਾ ਵੱਜੇਗਾ ਕਿ ਨੀਟੂ ਸ਼ਟਰਾਂ ਵਾਲਾ ਜਿਹੜਾ ਐਮਐਲਏ ਬਣਿਆ, ਉਹਨੇ ਬੜੇ ਬੜੇ ਵੱਡੇ ਕੰਮ ਕਰਕੇ ਦਿਖਾ ਦਿੱਤੇ ਕਿ ਜਿਹੜੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਵੀ ਨਹੀਂ ਕਰ ਸਕਦੇ।
ਨੀਟੂ, ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਤੇ ਸੀਐਮ ਸਾਹਿਬ ਖੁਦ ਇੱਥੇ ਰਹਿਣ ਆ ਗਏ।
ਜੀ।
ਉਸ ਤੋਂ ਇਲਾਵਾ ਜਿਹੜੇ ਕੈਬਨਿਟ ਮੰਤਰੀ ਹੈ, ਉਹਨਾਂ ਨੂੰ ਵਾਰਡ ਵੰਡ ਦਿੱਤੇ ਗਏ ਹੈ ਤੇ ਤਗੜਾ ਕੰਪੀਟੀਸ਼ਨ ਲੱਗ ਰਿਹਾ। ਕਿੱਦਾਂ ਦੇਖਦੇ ਹੋ ਕਿ ਸੀਐਮ ਸਾਹਿਬ ਹੁਣ ਆ ਗਏ?
ਦੇਖੋ, ਉਹ ਸਾਰੇ ਡਰੇ ਪਏ ਆ ਕਿ ਨੀਟੂ ਦੇ ਅੱਗੇ ਖੜੇ ਹੋਣਾ। ਨੀਟੂ ਇੱਕ ਉਹ ਬੰਦਾ ਵਾ, ਉਹ ਸ਼ਖਸ ਹੈ ਕਿ ਦੁਨੀਆ ਦੇ ਵਿੱਚ ਉਹਦੇ ਮੁਕਾਬਲਾ ਕੋਈ ਨਹੀਂ ਹੋ ਸਕਦਾ। ਔਰ ਵੱਡੇ ਵੱਡੇ ਲੀਡਰ ਮੇਰੇ ਕੋਲ ਫੋਨ ਆਉਂਦੇ, ਭਾਜੀ ਤੁਸੀਂ ਨਾ ਵੋਟਾਂ ਤੇ ਖੜੇ ਹੋ, ਭਾਜੀ ਤੁਸੀਂ ਪੈਸੇ ਲੈ ਲਓ, ਭਾਈ ਤੁਸੀਂ ਇਉਂ ਕਰ ਲਓ, ਭਾਈ ਤੁਸੀਂ ਇਉਂ ਕਰ ਲਓ। ਯਾਰ ਇੱਦਾਂ ਦੇਖੋ, ਮੈਂ ਰੋਂਦੇ ਨੇ ਕਿਹਾ ਤਾਂ ਸੀ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਚੱਲਿਆ ਜੀ, ਮੈਂ ਮਰ ਗਿਆ, ਮੈਂ ਫਲਾਣ ਹੋ ਗਿਆ।
ਨਹੀਂ ਤੁਹਾਨੂੰ ਲੱਗਦਾ ਸੀਐਮ ਸਾਹਿਬ ਤਾਂ ਕਰਕੇ ਆਏ ਇੱਥੇ?
ਲੋਕਾਂ ਨੇ ਮਦਦ ਕੀਤੀ। ਲੋਕੀ ਰੱਬ ਵਰਗੇ, ਜਿਹੜੇ ਵੈਸਟ ਵਿੱਚ ਬੰਦੇ ਰੱਬ ਵਰਗੇ ਵਸਦੇ ਨਾ, ਮੈਂ ਉਹਨਾਂ ਨੂੰ ਕਹਿੰਦਾ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਪ੍ਰਚਾਰਕ ਆਣੇ ਆ, ਕਾਂਗਰਸ ਦੇ ਵੀ ਵੱਡੇ ਵੱਡੇ ਲੀਡਰ, ਚਾਹੇ ਚਰਨਜੀਤ ਸਿੰਘ ਚੰਨੀ ਹੋਵੇ।
ਸਾਡੇ ਵੀ ਆ ਰਿਹਾ ਜੀ, ਬੀਬੋ ਭੂ ਆ ਰਹੀ ਆ, ਤਾਇਆ ਟੱਲੀ ਰਾਮ ਆ ਰਿਹਾ, ਭੋਲਾ ਕਮੇਡੀਅਨ ਆ ਰਿਹਾ, ਭਾਬੀ ਚੁੰਮੇ ਵਾਲੀ ਆ ਰਹੀ ਹੈ। ਸਾਡੇ ਵੀ ਵੱਡੇ ਵੱਡੇ ਪ੍ਰਚਾਰਕ ਬੁਲਾਏ ਜਾ ਰਹੇ ਬਾਹਰਲੇ ਦੇਸ਼ਾਂ 'ਚ, ਹਿੰਦੁਸਤਾਨ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ, ਇਸ ਦੇਸ਼ ਦੇ ਵਿੱਚ ਡੰਕਾ ਵੱਜੇਗਾ ਕਿ ਨੀਟੂ ਸ਼ਟਰਾਂ ਵਾਲਾ ਜਿੱਤੇਗਾ।
ਨਹੀਂ, ਇਹ ਤਾਂ ਲੱਗਦਾ ਨਹੀਂ ਚੈਲੰਜ ਹੋ ਜਾਊਗਾ ਕਿ ਸੀਐਮ ਸਾਹਿਬ ਖੁਦ ਰਹਿਣ ਆ ਗਏ ਆ ਤੇ ਕਾਫੀ ਉਸ ਚੀਜ਼ ਦਾ ਫਰਕ ਪਊਗਾ?
ਨਹੀਂ ਨਹੀਂ, ਮੈਂ ਤੇ ਮੇਰੀ ਤੇ ਜਿੱਤ ਪੱਕੀ ਹੈ। ਮੈਨੂੰ ਤਾਂ ਉੱਦਾਂ ਸੀਟ ਦੇ ਚੰਗੀ ਗੱਲ ਹੈ, ਕਿਉਂਕਿ ਵੈਸਟ ਵਾਲੇ ਬੰਦਿਆਂ ਨੂੰ ਹੁਣ ਪਤਾ ਲੱਗਣਾ ਵਾ, ਹੁਣ ਉਹਨਾਂ ਨੇ ਦੱਸਣਾ ਵਾ ਕਿ ਜਿਹੜੀਆਂ ਕਮੀਆਂ ਇੱਥੇ ਐਮਪੀ ਵੀ ਜਿੱਤੇ, ਐਮਐਲਏ ਵੀ ਜਿੱਤੇ, ਪਰ ਕਿਸੇ ਨੇ ਪਾਣੀ ਦਾ ਵਿਕਾਸ ਨਹੀਂ ਕੀਤਾ, ਸੀਵਰੇਜ ਦਾ ਵਿਕਾਸ ਨਹੀਂ ਕੀਤਾ, ਬਿਜਲੀ ਦੀ ਬੜੀ ਸਮੱਸਿਆ ਵਾ ਔਰ ਲੋਕੀ ਪਰੇਸ਼ਾਨ ਹੈ, ਇਹਨਾਂ ਲੋਕਾਂ ਤੋਂ ਦੁਖੀ ਹੋ ਗਏ ਆ। ਉਹਨਾਂ ਨੇ ਹੁਣ ਮੈਨੂੰ ਕਹਿ ਦਿੱਤਾ ਵੀ ਖੁੱਲਾ ਫਤਵਾ ਜਾਰੀ ਹੈ, ਨੀਟੂ ਸ਼ਟਰਾਂ ਨੂੰ ਵੋਟ ਪਾਣੀ ਹੈ। ਹੋਰ ਮੈਂ ਕਿਹਾ ਜੀ ਦੇਖੋ, ਵਿਧਾਨ ਸਭਾ ਸਾਡੀ ਗੱਲ ਕਰੇਗੀ ਵੀ ਇੰਡੀਆ ਦੇ ਭਾਰਤ ਦੇਸ਼ ਦੇ ਵਿੱਚ ਇੱਕ ਬੰਦਾ ਆਇਆ, ਇਸ ਬੰਦੇ ਨੂੰ ਬਹੁਤ ਅੱਗੇ ਲੈ ਕੇ ਜਾਣਾ, ਇਹਦੀ ਸੋਚ ਬਹੁਤ ਵਧੀਆ ਵਾ।
ਜਿਸ ਤਰ੍ਹਾਂ
ਤੇ ਜੇ ਮੈਂ ਕਿਤੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾਂ, ਮੈਂ ਨਰਿੰਦਰ ਮੋਦੀ ਸਾਹਿਬ ਦੇ ਅੱਗੇ ਬੇਨਤੀ ਕਰਨਾ ਹੱਥ ਜੋੜ ਕੇ ਕਿ ਜੇ ਮੈਂ ਪ੍ਰਧਾਨ ਮੰਤਰੀ 4 ਘੰਟੇ ਵਾਸਤੇ ਬਣ ਗਿਆ ਤੇ ਸਮਝ ਲਓ ਇੰਡੀਆ ਅਮੀਰ ਹੋ ਜਾਏਗਾ।
ਪਰ ਹੁਣ ਤਾਂ ਜੇ ਵਿਧਾਨ ਸਭਾ ਦੀ ਗੱਲ ਹੈ, ਵੈਸਟ ਹਲਕੇ ਦੀ ਗੱਲ ਕਰੋ, ਤੁਸੀਂ ਵੈਸਟ ਹਲਕੇ ਨੂੰ ਕਿੱਦਾਂ ਸਹੀ ਕਰੋਗੇ?
ਦੇਖੋ, ਬੈਸਟ ਹਲ ਬਹੁਤ ਵੱਡਾ ਮੁੱਦਾ।
ਕਿਉਂਕਿ ਸੀਵਰੇਜ ਸਮੱਸਿਆ ਹੈ, ਨਸ਼ੇ ਦਾ ਮੁੱਦਾ ਇੱਥੇ ਬਹੁਤ ਵੱਡਾ ਮੁੱਦਾ।
ਇਹ ਚਾਹਣ ਤੇ ਪੀਸੀਆਰ ਵਾਲਿਆਂ ਨੂੰ ਕਹਿ ਕੇ, ਪੁਲਿਸ ਨੂੰ ਕਹਿ ਕੇ ਸਕੰਜਾ ਟਾਈਟ ਕਰ ਸਕਦੇ, ਪਰ ਇਹਨਾਂ ਲੋਕਾਂ ਨੇ ਕੀਤਾ ਨਹੀਂ। ਕਿਉਂ ਨਹੀਂ ਕੀਤਾ?
ਕਾਰਨ?
ਕਿਉਂਕਿ ਕੁਝ ਲੀਡਰ ਲੋਕ ਸਾਡੇ ਜਿਹੜੇ ਹੱਥ ਮਿਲਾ ਲੈਂਦੇ ਆ, ਹੱਥ ਮਿਲਾਉਣ ਤੋਂ ਬਾਅਦ ਨਾ ਸਾਡੀ ਗੱਲ ਸੁਣਦੇ ਆ, ਨਾ ਕਰਦੇ ਆ। ਪਰ ਨੀਟੂ ਸ਼ਟਰਾਂ ਵਾਲਾ ਇੱਕ ਇਮਾਨਦਾਰ ਅਫਸਰ ਹੈ, ਇਮਾਨਦਾਰ ਬੰਦਾ ਵਾ, ਇਮਾਨਦਾਰ ਅਫਸਰਾਂ ਰਹੇਗਾ, ਇਮਾਨਦਾਰ ਅਫਸਰਾਂ ਨਾਲ ਰਹਿ ਕੇ ਕੰਮ ਕਰੇਗਾ, ਵੈਸਟ ਨੂੰ ਚੰਡੀਗੜ੍ਹ ਬਣਾਏਗਾ। ਜੇ ਨਾ ਬਣਾ ਸਕਿਆ ਤੇ ਜੁੱਤੀਆਂ ਮੇਰੇ ਤਿਆਰ ਰੱਖਿਓ, ਉਹੀ ਜੁੱਤੀਆਂ ਦਾ ਹਾਰ ਮੈਂ ਆਪਣੇ ਗਲ 'ਚ ਪਾਊਂਗਾ, ਕਿਸੇ ਨੇ ਨਹੀਂ ਕਹਿਣਾ। ਪਰ ਮੈਂ ਕਹਿੰਦਾ ਜੇ ਤੁਸੀਂ ਮੈਨੂੰ ਵੋਟ ਨਹੀਂ ਪਾਉਣੀ ਚਾਹੁੰਦੇ ਤੇ ਇੱਕ ਮੇਰੀ ਛੋਟੀ ਜਿਹੀ ਬੇਨਤੀ ਹੈ ਵੀ ਰੁੱਖ ਜ਼ਰੂਰ ਲਾ ਦਿਓ, ਕਿਉਂਕਿ ਸਾਡੀ ਆਉਣ ਵਾਲੀ ਜਿਹੜੇ ਬੱਚੇ ਆ ਉਹਨਾਂ ਦੇ ਵਾਸਤੇ ਪਾਣੀ ਨਹੀਂ ਰਹਿਣਾ, ਇਹਨਾਂ ਮੰਤਰੀਆਂ ਤਾਂ ਲੁੱਟ ਕੇ ਖਾ ਜਾਣਾ। ਤੇ ਜੇ ਤੁਸੀਂ ਮੈਨੂੰ ਇੱਕ ਮੌਕਾ ਦੇ ਦਿੱਤਾ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡੇ ਸ਼ਹਿਰ ਨੂੰ ਚੰਡੀਗੜ੍ਹ ਨਾ ਬਣਾ ਸਕਿਆ ਤੇ ਜੁੱਤੀਆਂ ਲਾ ਲਾ ਕੇ ਮਾਰਿਓ ਮੇਰੇ ਸਿਰ 'ਚ। ਵਧੀਆ ਕੰਮ ਕਰਨ ਵਾਲਾ ਬੰਦਾ ਇੱਕੋ ਹੀ ਆ।
ਨੀਟੂ ਸ਼ਟਰਾਂ ਵਾਲਾ, ਨੀਟੂ ਸ਼ਟਰਾਂ ਵਾਲਾ ਜਿੱਤ ਗਿਆ ਵੀ ਜਿੱਤ ਗਿਆ।
ਕਦੀ ਮੈਨੂੰ ਸਲਮਾਨ ਖਾਨ ਦਾ ਫੋਨ ਆਉਂਦਾ, ਕਦੀ ਮੈਨੂੰ ਸ਼ਾਹਰੁਖ ਖਾਨ ਦਾ ਆਉਂਦਾ, ਕਦੀ ਅਮਿਤਾਭ ਬੱਚਨ ਦਾ ਆਉਂਦਾ, ਵੱਡੇ ਵੱਡੇ ਲੀਡਰਾਂ, ਸਿੰਗਰਾਂ ਦੇ, ਵੱਡੇ ਵੱਡੇ ਬੰਦਿਆਂ ਦੇ ਅਹੁਦਿਆਂ ਦੇ ਫੋਨ ਆਉਂਦੇ ਆ ਵੀ ਭਾਈ ਤੁਸੀਂ ਸੀਟ ਛੱਡ ਦਿਓ ਤੇ ਪੈਸੇ ਬੋਲੋ ਕਿੰਨੇ ਲੈਣੇ। ਪਰ ਨੀਟੂ ਬਕਾਊ ਨਹੀਂ ਹੈਗਾ, ਨੀਟੂ ਬਕਾਊ ਨਹੀਂ ਹੈਗਾ।
ਨਹੀਂ, ਉਹ ਕਿਹੜੀ ਪਾਰਟੀ ਵਾਸਤੇ ਕਹਿੰਦੇ ਪਏ ਜਿਹੜੇ ਬਾਲੀਵੁੱਡ ਵਾਲੇ? ਨਹੀਂ, ਜਿਹੜੇ ਬਾਲੀਵੁੱਡ ਵਾਲੇ ਕਿ
ਨੀਟੂ ਇਮਾਨਦਾਰ ਬੰਦਾ, ਨੀਟੂ ਬਾਲੀਵੁੱਡ ਦੇ ਵਿੱਚ ਜਾ ਰਿਹਾ, ਨੀਟੂ ਦੀਆਂ 12-13 ਫਿਲਮਾਂ ਵੀ ਆ ਰਹੀਆਂ, ਹੀਰੋ ਸੇ ਬਣ ਗਿਆ ਜ਼ੀਰੋ ਉਹ ਫਿਲਮ ਵੀ ਆ ਰਹੀ ਹੈ, ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇਖ ਲਓ ਟੌਪ ਤੇ ਲੱਗੀ ਹੈ। ਕਿੱਥੇ ਦਲਜੀਤ ਦੀ ਫਿਲਮ ਜੱਟ ਜੂਲੀਅਟ ਅੱਜ ਫਿਲਮ ਫਲਾਪ ਕਿਉਂ ਹੋਈ?
ਉੱਥੇ ਨੀਟੂ ਸ਼ਟਰਾਂ ਵਾਲਾ ਨਹੀਂ ਸੀ, ਉਹ ਤਾਂ ਫੇਲ ਹੋਈ ਹੈ।
ਇਹਦਾ ਵੱਡਾ ਕਾਰਨ ਕੀ ਸੀਗਾ ਕਿ ਜਿਹੜਾ ਨਾਮ ਇੰਡਸਟਰੀ ਦੇ ਵਿੱਚ ਜੱਟ ਜੂਲੀਅਟ ਫਿਲਮ ਸੁਪਰ ਤੋਂ ਸੁਪਰ ਡੂਪਰ ਜਾਂਦੀ ਹੈ, ਉਹ ਕਿਉਂ ਨਹੀਂ ਫਿਟਿੰਗ ਬੈਠੀ? ਕਿਉਂਕਿ ਉਹਦਾ ਇੱਕ ਬਹੁਤ ਵੱਡਾ ਉਹਦਾ ਤੇ ਸਾਨੂੰ ਵੋਟ ਵੀ ਪਾਉਣਗੇ, ਸਾਨੂੰ ਪੂਰਾ ਵੈਸਟ ਦੇ ਇਲਾਕਾ ਵਾ ਜੀ।
ਉਹਨੇ ਹੀਰੋ ਨਹੀਂ ਲਿਆ ਸਰ।
ਵੈਸਟ ਵਾਲਿਆਂ ਨੇ ਪਹਿਲਾਂ ਹੀ ਕਹਿਤਾ ਵੀ ਵੋਟ ਜਿੰਨੀ ਐਤਕੀ ਨੀਟੂ ਨੂੰ ਪਾਣੀ ਹੈ, ਆਪਾਂ ਕਿਸੇ ਨੂੰ ਨਹੀਂ ਮੰਨਦੇ ਹੋਰ, ਜਿਹੜਾ ਮਰਜ਼ੀ ਹੈ, ਜਿਹੜਾ ਸਾਡੇ ਨਾਲ ਅੜਿਆ ਹਮੇਸ਼ਾ ਝੜਿਆ। ਇਹ ਦੇਖ ਲਓ ਸਾਰੀਆਂ ਪਾਰਟੀ ਸਾਡੇ ਨਾਲ ਅੜਨ ਡੀਆਂ, ਇਹਨਾਂ ਝੜਨਾ ਕਿੱਦਾਂ ਵਾ ਇਹ ਲੋਕਾਂ ਦੱਸਣਾ, ਕਿਉਂਕਿ ਆਉਣ ਵਾਲਾ ਇਹਨਾਂ ਦਾ ਐਮਐਲਏ ਨੀਟੂ ਸ਼ਟਰਾਂ ਵਾਲਾ ਹੀ ਆ, ਉਹ ਲੋਕਾਂ ਨੇ ਜ਼ਾਹਰ ਕਰ ਦਿੱਤਾ। ਜਿੰਨਾ ਮਰਜ਼ੀ ਪੈਸਾ ਜੋ ਦਿੰਦੇ ਲੈ ਲਓ, ਇਹਨਾਂ ਕੋਲ ਪੈਸਾ ਦਿੰਦੇ ਆ, ਜੋ ਦਿੰਦੇ ਆ, ਰਾਸ਼ਨ ਦਿੰਦੇ ਲੈ ਲਓ, ਵੋਟ ਤੁਸੀਂ ਪਤਾ ਤੁਹਾਨੂੰ ਕਿੱਧਰ ਪਾਉਣੀ ਹੈ। 12 ਨੰਬਰ ਬਟਨ ਹੈ, ਚੋ ਨਿਸ਼ਾਨ ਬੈਟ ਵਾ, ਯਾਦ ਰੱਖਣਾ ਹੈ। ਇਹ ਮੈਂ ਤੁਹਾਨੂੰ ਰੋਜ਼ ਯਾਦ ਕੰਟੀਨਿਊ ਕਰਾਉਂਦਾ ਰਹੂੰਗਾ। ਪਰ ਮੇਰੀ ਕੱਲ ਦੀ ਜਿਹੜੀ ਸਕੀਮ ਹੈ ਨਾ, ਮੇਰੀ ਬੀਬੋ ਭੂਆ ਆ ਰਹੀ ਹੈ ਕੱਲ੍ਹ ਜਾਂ ਪਰਸੋਂ, ਤੇ ਫਿਰ ਤਾਇਆ ਟਲੀਰਾਮ ਆ ਰਿਹਾ, ਭੋਲਾ ਕਮੇਡੀਅਨ ਆ ਰਿਹਾ, ਫਿਰ ਭਾਬੀ ਚੁੰਮੇ ਵਾਲੀ ਆਏਗੀ।
ਠੀਕ।
ਇਸ ਇੰਡੀਆ ਦੇ, ਭਾਰਤ ਦੇਸ਼ ਦੇ ਵਿੱਚ ਕਲਾਕਾਰਾਂ ਦੀ ਕੋਈ ਕਮੀ ਨਹੀਂ। ਸਾਡੇ ਤੋਂ ਉੱਤੇ ਕਲਾਕਾਰ ਹੈ ਨਹੀਂ ਵੈਸੇ। ਅਸੀਂ ਤਾਂ ਸੁਰਾਂ ਦੇ ਬਾਦਸ਼ਾਹ ਵਾਂ।
ਠੀਕ ਹੈ।
ਅਸੀਂ ਵੱਜਦੀਆਂ ਸੁਰਾਂ ਤੱਕ ਚਲੇ ਜਾਣਾ ਵਾ।
ਓਕੇ।
ਖੈਰ, ਲੋਕਾਂ ਅੱਗੇ ਬੇਨਤੀ ਕਰਦੇ, ਇੱਕ ਵਾਰੀ ਐਮਐਲਏ ਬਣਾਓ ਤੇ ਪੰਜਾਬ ਵਿੱਚ ਆਪਾਂ ਫਿਲਮਾਂ ਵੱਡੀਆਂ ਬਣਾਵਾਂਗੇ।